ਸਤਿ ਸ਼੍ਰੀ ਅਕਾਲ ਜੀ, welcome to KLER Cloth House Patiala. ਨਾ ਸਾਡੀਆਂ ਵੀਡੀਓਜ਼ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਜਿੰਨਾ ਤੁਸੀਂ ਸਾਡੀਆਂ ਵੀਡੀਓਜ਼ ਨੂੰ ਪਿਆਰ ਦੇ ਰਹੇ ਹੋ, ਸਾਡੀ ਰੋਜ਼ ਦੀ ਜਿਹੜੀ ਕਲੈਕਸ਼ਨ ਹੁੰਦੀ ਆ, ਆਲ ਸੋਲਡ ਆਊਟ ਹੁੰਦੀ ਆ, ਉਹਦੇ ਲਈ ਤੁਹਾਡਾ ਧੰਨਵਾਦ ਕਰਨ ਲਈ ਸਾਡੇ ਕੋਲ ਸ਼ਬਦਾਂ ਦੀ ਘਾਟ ਪੈ ਜਾਂਦੀ ਆ। ਤੇ ਅੱਜ ਦੂਜਾ ਆਪਣੀ ਵੀਡੀਓ ਦਾ ਜਿਹੜਾ ਟਾਈਮ ਆ, ਹਰ ਰੋਜ਼ ਆਪਣੀ ਵੀਡੀਓ ਜਿਹੜੀ ਸਵੇਰੇ 9 ਵਜੇ ਆਉਂਦੀ ਆ, ਪਰ ਐਤਵਾਰ ਨੂੰ ਇਹੀ ਵੀਡੀਓ ਆਪਣੀ ਸ਼ਾਮ ਨੂੰ 5 ਵਜੇ ਆਉਂਦੀ ਆ, ਠੀਕ ਹੈ ਜੀ। ਤੇ ਜੇਕਰ ਤੁਸੀਂ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਉੱਪਰ ਆਪਣਾ ਨੰਬਰ ਦਿੱਤਾ ਹੋਇਆ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਸਾਡੇ ਤੋਂ ਲੋਕੇਸ਼ਨ ਲੈ ਸਕਦੇ ਹੋ ਤੇ ਸ਼ਾਪ ਤੇ ਕਿਸੇ ਵੀ ਟਾਈਮ ਆ ਸਕਦੇ ਹੋ। ਐਤਵਾਰ ਆਪਣੀ ਜਿਹੜੀ ਸ਼ਾਪ ਆ ਉਹ ਆਫ ਹੁੰਦੀ ਆ। ਤੇ ਅੱਜ ਦੀ ਜਿਹੜੀ ਵੀਡੀਓ ਆ, ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਰਾਮਟੈਕਸ ਦੀ ਕੋਟਰਾਈ ਦੇ ਸੂਟ ਦਿਖਾਵਾਂਗੇ। ਬਹੁਤ ਹੀ ਪਿਆਰਾ ਫੈਬਰਿਕ ਆ। ਸਭ ਤੋਂ ਜਿਹੜਾ ਪਹਿਲਾ ਸੂਟ ਆ, ਇਹ ਜਿਹੜਾ ਹੋਊਗਾ ਫੈਬਰਿਕ 3.5 ਮੀਟਰ ਹੋਊਗਾ, ਵੱਡੇ ਪਨੇ ਦਾ ਹੁੰਦਾ। ਘੇਰਾ ਇਹਦਾ 27-28 ਇੰਚ ਤੱਕ ਤਿਆਰ ਹੋ ਜਾਂਦਾ, ਮਿਨੀਮਮ 27-28 ਇੰਚ ਘੇਰਾ ਰੈਡੀ ਹੋ ਜਾਂਦਾ ਤੇ 3.5 ਮੀਟਰ ਵੱਡੇ ਪਨੇ ਦਾ ਫੈਬਰਿਕ ਹੁੰਦਾ ਤੇ ਬਿਲਕੁਲ ਸੌਫਟ ਕੋਟਰਾਈ ਆ। ਦੇਖੋ ਨੀਚੇ ਤੋਂ ਬਿਲਕੁਲ ਸੌਫਟ ਹੈ ਨਾ, ਵਿਦਆਊਟ ਲਾਈਨਿੰਗ ਇਹ ਸੂਟ ਬਣ ਜਾਊਗਾ ਤੇ ਰਾਮਟੈਕਸ ਬ੍ਰਾਂਡ ਆ। ਤੇ ਇਹਦੀ ਜਿਹੜੀ ਪ੍ਰਾਈਸ ਹੈਗੀ ਆ 1470 ਰੁਪਏ ਵਿਦਆਊਟ ਸ਼ਿਪਿੰਗ ਹੈ ਨਾ, ਕੋਈ ਸ਼ਿਪਿੰਗ ਨਹੀਂ ਦੇਣੀ ਤੇ ਸਿਰਫ 1470 ਰੁਪਏ ਤੁਸੀਂ ਪੇ ਕਰਨੇ ਆ ਤੇ ਸੂਟ ਤੁਹਾਡੇ ਜਿਹੜਾ ਘਰੇ ਆਪਾਂ ਭੇਜ ਦੇਣਾ, ਠੀਕ ਆ ਜੀ। ਇਹ ਅੱਜ ਦੀ ਵੀਡੀਓ ਦਾ ਇੱਕ ਨੰਬਰ ਸੂਟ। ਇਹ ਤੁਸੀਂ ਡਿਜ਼ਾਈਨ ਤੇ ਪ੍ਰਿੰਟ ਆਪਣਾ ਜਿਹੜਾ ਹੈਗਾ ਕਲਰ ਚੰਗੀ ਤਰ੍ਹਾਂ ਨੋਟ ਕਰਦੇ ਰਹਿਣਾ। ਫੈਬਰਿਕ ਸੇਮ ਆ, ਜਿੱਥੇ ਚੇਂਜ ਹੋਊਗਾ ਫੈਬਰਿਕ ਉੱਥੇ ਮੈਂ ਤੁਹਾਨੂੰ ਨੋਟ ਕਰਵਾ ਦੂੰਗੀ। ਇਹ ਹੈਗਾ ਅੱਜ ਦੀ ਵੀਡੀਓ ਦਾ ਆਪਣਾ 2 ਨੰਬਰ ਸੂਟ। ਬਹੁਤ ਹੀ ਮਿੱਠਾ ਜਿਹਾ ਕਲਰ ਆ ਤੇ ਉਹਦੇ ਉੱਪਰ ਇੱਕ ਆ ਜਿਹੜਾ ਪਿੰਕ ਜਿਹੀ ਹੈਗੀ ਆ, ਉਹਦੀ ਹਾਈਲਾਈਟ ਦੇ ਨਾਲ ਇਹਨੇ ਸੂਟ ਨੇ ਬਹੁਤ ਪਿਆਰਾ ਬਣ ਜਾਣਾ, ਕਿਸੇ ਵੀ ਏਜ ਗਰੁੱਪ ਨੂੰ ਸੂਟ ਕਰਦਾ। ਇਹ ਆਪਣੀ ਅੱਜ ਦੀ ਵੀਡੀਓ ਦਾ 2 ਨੰਬਰ ਸੂਟ। ਨੈਕਸਟ ਆ ਗਿਆ ਜੀ, ਲਓ ਜੀ, ਇਹ ਹੈਗਾ 3 ਨੰਬਰ ਸੂਟ। ਇਹਦਾ ਹੈਗਾ ਨੇਵੀ ਬਲੂ ਕਲਰ ਆ। ਇਹ ਜਿਹੜਾ ਨੀਚੇ ਜਿਹੜਾ ਇਹਦਾ ਬੇਸ ਜਿਹਾ ਹੈਗਾ, ਉੱਪਰ ਬਹੁਤ ਹੀ ਸੋਹਣੀ ਜਿਹੀ ਡਿਫਰੈਂਟ ਜਿਹੀ ਪ੍ਰਿੰਟਿੰਗ ਕੀਤੀ ਹੋਈ ਆ। ਇਹ ਹੈਗਾ ਕੋਟਰਾਈ ਦਾ ਸੂਟ, ਰਾਮਟੈਕਸ ਬ੍ਰਾਂਡ, ਪ੍ਰਾਈਸ ਹੈਗੀ ਆ 1470 ਰੁਪਏ। ਨੈਕਸਟ ਜਿਹੜਾ ਆਪਣਾ ਆ ਗਿਆ, ਨੈਕਸਟ ਹੈਗਾ ਜੀ ਮਾਊਸ ਕਲਰ ਦਾ ਸੂਟ ਆ, ਲਾਈਟ ਮਾਊਸ ਜਿਹਾ ਕਲਰ ਆ ਤੇ ਇਹ ਵਾਲੀ ਉਹਦੀ ਹੈਗੀ ਆ ਪ੍ਰਿੰਟਿੰਗ। ਕੋਟਰਾਈ ਫੈਬਰਿਕ ਆ, ਬਹੁਤ ਹੀ ਸੌਫਟ ਆ, ਵਿਦਆਊਟ ਲਾਈਨਿੰਗ ਬਣ ਜਾਂਦਾ, ਕੰਫਰਟੇਬਲ ਫੈਬਰਿਕ ਆ, ਬਹੁਤ ਮੋਟੀ ਜਿਹੀ ਕੋਟਰਾਈ ਨਹੀਂ ਹੈਗੀ। ਬਹੁਤ ਲੰਬੇ ਸਮੇਂ ਤੱਕ ਇਹਦੀ ਵੀਅਰਿੰਗ ਚੱਲਦੀ ਆ, ਹੁਣ ਤੋਂ ਲੈ ਕੇ ਫਰਵਰੀ ਮਾਰਚ ਤੱਕ, ਮਾਰਚ ਤੱਕ ਆਰਾਮ ਨਾਲ ਆਪਣਾ ਪਾਇਆ ਜਾਂਦਾ ਤੇ ਬਹੁਤ ਹੀ ਸੋਹਣਾ ਕੱਪੜਾ ਹੈਗਾ। ਇਹ ਹੈਗਾ ਆਪਣਾ ਅੱਜ ਦੀ ਵੀਡੀਓ ਦਾ ਨੈਕਸਟ ਸੂਟ। ਉਸ ਤੋਂ ਬਾਅਦ ਆ ਗਿਆ 5 ਨੰਬਰ। ਇਹਦਾ ਬੇਸ ਬਲੈਕ ਲੱਗ ਰਿਹਾ ਮੈਨੂੰ, ਬਲੈਕ ਹੀ ਆ ਬੱਚੇ?
ਹਾਂਜੀ।
ਬਲੂ। ਤੁਸੀਂ ਵੀਡੀਓ 'ਚ ਆ ਹੀ ਗਿਆ ਹੁਣ, ਬਲੈਕ ਤੇ ਬਲੂ ਦੇ ਵਿੱਚ ਸਾਨੂੰ ਕਨਫਿਊਜ਼ਨ ਹੋ ਰਹੀ ਆ। ਤੇ ਇਹਦੀ ਪ੍ਰਿੰਟਿੰਗ ਵੀ ਬਹੁਤ ਹੀ ਪਿਆਰੀ ਆ। ਜਿਹੜਾ ਇੱਕ ਰੈਡਿਸ਼ ਔਰੇਂਜ ਜਿਹਾ ਜਿਹੜਾ ਕਲਰ ਆ, ਉਹਨੇ ਇਸ ਸੂਟ ਨੂੰ ਬਿਲਕੁਲ ਹੀ ਡਿਫਰੈਂਟ ਲੁੱਕ ਦਿੱਤੀ ਆ। ਤੇ ਇਹ ਹੈਗਾ ਨੈਕਸਟ ਪ੍ਰਿੰਟ ਜਿਹੜਾ ਹੈਗਾ ਆਪਣਾ ਅੱਜ ਦੀ ਵੀਡੀਓ ਦਾ। ਅੱਗੇ ਆ ਗਿਆ ਜੀ ਇਹ ਵਾਲਾ।
ਕਲਰ ਬਹੁਤ ਹੀ ਸੋਹਣਾ ਤੇ ਪ੍ਰਿੰਟਿੰਗ ਉੱਪਰ ਉਸ ਤੋਂ ਵੀ ਪਿਆਰੀ ਆ। ਇਹ ਵਾਲਾ ਜੀ ਦੇਖੋ, ਕਿਸੇ ਵੀ ਇਹ ਨਾ ਘੇਰੇ ਦੀ ਕੋਈ ਇਸ਼ੂ ਨਹੀਂ ਹੈਗਾ, ਖੁੱਲਾ ਕੱਪੜਾ ਹੈਗਾ, 3.5 ਮੀਟਰ ਬਣੂਗਾ। ਹਰ ਇੱਕ, ਚਾਹੇ ਜਿੱਡਾ ਮਰਜ਼ੀ ਹੈ ਨਾ ਲੰਬਾ ਉੱਚਾ ਵਿਅਕਤੀ ਹੋਵੇ, ਹਰ ਇੱਕ ਦਾ ਜਿਹੜਾ ਸੂਟ ਆ ਰੈਡੀ ਹੋ ਜਾਊਗਾ ਤੇ ਬਹੁਤ ਹੀ ਕੰਫਰਟੇਬਲ ਫੈਬਰਿਕ ਆ ਜੀ। ਨੈਕਸਟ ਜਿਹੜਾ ਹੈਗਾ ਸੁੱਕੀ ਮਹਿੰਦੀ ਵਰਗਾ ਕਲਰ ਆ ਜੀ। ਇਹਦਾ ਬੇਸ ਕਲਰ ਜਿਹੜਾ ਹੈਗਾ ਇਹਦਾ ਸੁੱਕੀ ਮਹਿੰਦੀ ਵਰਗਾ। ਇਹਦੇ ਨਾਲ ਦਾ ਸ਼ਾਇਦ ਜਿਹੜਾ ਮਾਊਸ ਕਲਰ ਦੇ ਵਿੱਚ ਦਿਖਾਇਆ ਸੀ, ਸਾਡੇ ਤੋਂ ਅਲੱਗ-ਅਲੱਗ ਹੋ ਗਿਆ ਸੂਟ। ਸੇਮ ਇੱਕ ਮਾਊਸ ਕਲਰ ਦੇ ਵਿੱਚ ਇਹੀ ਪ੍ਰਿੰਟਿੰਗ ਦਿਖਾਈ ਸੀਗੀ, ਠੀਕ ਹੈ ਜੀ। ਨੈਕਸਟ ਆ ਗਿਆ ਜੀ ਇਹ ਵਾਲਾ, ਦੇਖੋ ਜੀ, ਬਹੁਤ ਹੀ ਸੋਹਣਾ ਜਿਹਾ ਕਲਰ ਨੇ ਇਹਦੇ ਵਿੱਚ ਲੱਗੇ ਹੋਏ, ਹਰ ਇੱਕ ਏਜ ਗਰੁੱਪ ਨੂੰ ਸੂਟ ਕਰਦਾ ਤੇ ਬਹੁਤ ਹੀ ਪਿਆਰਾ ਸੂਟ ਆ ਇਹ ਆਪਣਾ ਕੋਟਰਾਈ ਦਾ। ਨੈਕਸਟ ਆ ਗਿਆ ਮਲਟੀ ਕਲਰ। ਜਿਨ੍ਹਾਂ ਨੂੰ ਮਲਟੀ ਕਲਰ ਦੇ ਹਨਾ ਪਸੰਦ ਨੇ, ਬਹੁਤ ਸੋਹਣਾ ਸੂਟ ਆ, ਮਲਟੀ ਕਲਰ ਦੇ ਵਿੱਚ ਆ ਗਿਆ ਤੇ ਇਹਦੀ ਪ੍ਰਿੰਟਿੰਗ ਵੀ ਬਹੁਤ ਹੀ ਪਿਆਰੀ ਆ, ਕੰਫਰਟੇਬਲ ਫੈਬਰਿਕ ਆ ਤੇ ਬਣ ਕੇ ਸੂਟ ਨੇ ਬਹੁਤ ਸੋਹਣਾ ਆਉਣਾ। ਤੇ ਇਹ ਵਾਲਾ ਹੈਗਾ ਆਪਣਾ ਨੈਕਸਟ ਸੂਟ। ਅੱਗੇ ਆ ਗਿਆ ਲਾਈਟ ਸ਼ੇਡ, ਜਿਨ੍ਹਾਂ ਨੂੰ ਲਾਈਟ ਸ਼ੇਡ ਪਸੰਦ ਨੇ। ਇਹ ਹੈਗਾ ਸਟੀਲ ਗ੍ਰੇ ਕਲਰ ਹੈ, ਇਹਦਾ ਬੇਸ ਕਲਰ ਹੈਗਾ ਸਟੀਲ ਗ੍ਰੇ, ਉੱਪਰ ਸਕਿਨ ਬਿਸਕੁਟੀ ਜਿਹੀ ਪ੍ਰਿੰਟਿੰਗ ਆ, ਠੀਕ ਹੈ ਜੀ। ਤੇ ਇਹ ਹੈਗਾ ਆਪਣਾ ਸੂਟ ਨੰਬਰ 10 ਨੰਬਰ ਸੂਟ ਅੱਜ ਦੀ ਵੀਡੀਓ ਦਾ। ਨੈਕਸਟ ਆ ਗਿਆ, ਸੇਮ ਪ੍ਰਿੰਟ ਦੇ ਵਿੱਚ ਆ ਗਿਆ, ਪੀਚ ਕਲਰ ਆ। ਬੇਸ ਕਲਰ ਪੀਚ ਹੋ ਗਿਆ, ਬੇਸ ਕਲਰ ਚੇਂਜ ਹੋਇਆ, ਪ੍ਰਿੰਟਿੰਗ ਸੇਮ ਆ। ਇਹ ਹੈਗਾ ਅੱਜ ਦੀ ਵੀਡੀਓ ਦਾ ਆਪਣਾ 11 ਨੰਬਰ ਸੂਟ, ਰਾਮਟੈਕਸ ਬ੍ਰਾਂਡ ਦੀ ਕੋਟਰਾਈ ਫੈਬਰਿਕ ਆ, 3.5 ਮੀਟਰ ਰਨਿੰਗ ਦੇ ਵਿੱਚ ਸੂਟ ਆ ਤੇ ਸਿਰਫ 1470 ਰੁਪਏ ਦੇ ਵਿੱਚ ਤੁਹਾਡੇ ਘਰੇ ਪਹੁੰਚ ਜਾਣਾ ਜੀ। ਨੈਕਸਟ ਆ ਗਿਆ ਜੀ ਆਪਣਾ, ਲਓ ਜੀ, ਕਲਰ ਦੇਖੋ ਤੇ ਉੱਪਰ ਪ੍ਰਿੰਟਿੰਗ ਦੇਖੋ ਜੀ, ਡਿਫਰੈਂਟ ਜਿਹੀ ਕਲਰ ਆ, ਨਸਵਾਰੀ ਮਹਿਰੂਨ ਜਿਹਾ ਕਲਰ ਲੱਗ ਰਿਹਾ ਤੇ ਬਹੁਤ ਹੀ ਸੋਹਣੀ ਪ੍ਰਿੰਟਿੰਗ ਆ। ਇਸ ਤਰ੍ਹਾਂ ਬਣ ਕੇ ਆਉਣਾ ਇਹਨੇ, ਲਾਈਨਾਂ ਲਾਈਨਾਂ ਦੇ ਵਿੱਚ ਆ, ਠੀਕ ਆ ਜੀ। ਇਹਦੀ ਪ੍ਰਿੰਟਿੰਗ ਜਿਹੜੀ ਹੈਗੀ ਆ, ਨੀਚੇ ਫੁੱਲ ਨੇ, ਲਾਈਨਾਂ ਦੇ ਵਿੱਚ ਨੇ, ਬਹੁਤ ਸੋਹਣਾ ਬਣ ਕੇ ਆਉਣਾ ਇਸ ਸੂਟ ਨੇ ਵੀ। ਇਹਦੀ ਵੀ ਪ੍ਰਾਈਸ ਜਿਹੜੀ ਹੈਗੀ ਆ 1470 ਰੁਪਏ ਆ। ਨੈਕਸਟ ਜਿਹੜਾ ਆ ਗਿਆ ਜੀ, ਕਾਫੀ ਬਰਾਊਨ ਜਿਹਾ ਕਲਰ ਆ ਜੀ ਇਹਦਾ ਬੇਸ। ਇਹ ਦੇਖੋ ਜੀ, ਉੱਪਰ ਸਿਰਫ ਉੱਪਰ ਜਿਹੜੇ ਛੋਟੇ ਛੋਟੇ ਕਲਰਫੁੱਲ ਫੁੱਲ ਨੇ, ਉਹਨਾਂ ਨੇ ਇਸ ਨੂੰ ਬਹੁਤ ਹੀ ਵਧੀਆ ਲੁੱਕ ਦਿੱਤੀ ਹੈ ਸੂਟ ਦੀ। ਬੇਸ ਕਲਰ ਇਹਦਾ ਹੈਗਾ ਕਾਫੀ ਬਰਾਊਨ ਜਿਹਾ ਹੈਗਾ, ਕੋਟਰਾਈ ਫੈਬਰਿਕ ਆ, ਸੂਟ ਨੰਬਰ ਹੈਗਾ 13। ਨੈਕਸਟ ਆ ਗਿਆ ਜੀ, ਲਓ ਜੀ, ਲਓ ਜੀ, ਇਹ ਵਾਲਾ ਹੈਗਾ ਆਪਣਾ 14 ਨੰਬਰ ਸੂਟ ਅੱਜ ਦੀ ਵੀਡੀਓ ਦਾ। ਇਹਦਾ ਵੀ ਕਲਰ ਡਿਫਰੈਂਟ ਜਿਹਾ ਹੀ ਆ, ਉੱਪਰ ਬਹੁਤ ਹੀ ਸੋਹਣੀ ਹੈ ਨਾ ਮੀਡੀਅਮ ਜਿਹੜੇ ਹੈਗੇ ਆ ਫਲਾਵਰਸ ਨੇ ਇਹਦੇ ਉੱਪਰ ਹੈਗਾ। ਕੋਈ ਵੀ ਏਜ ਗਰੁੱਪ ਇਹਨੂੰ ਪਾ ਸਕਦਾ ਕਿਉਂਕਿ ਫੁੱਲ ਜਿਹੜੇ ਹੈਗੇ ਆ ਗੂੜ੍ਹੇ ਨਹੀਂ ਹੈਗੇ। ਕਿਸੇ ਵੀ ਏਜ ਗਰੁੱਪ ਨੂੰ ਸੂਟ ਕਰਨ ਵਾਲਾ ਸੂਟ ਆ, ਬਹੁਤ ਹੀ ਪਿਆਰਾ ਇਹਦਾ ਕਲਰ ਆ, ਕੋਟਰਾਈ ਫੈਬਰਿਕ ਆ। ਨੈਕਸਟ ਜਿਹੜਾ ਹੈਗਾ ਜੀ, ਲਓ ਜੀ, ਇਹ ਵੀ ਜਿਹੜਾ ਕਲਰ ਆ ਅਲੱਗ ਜਿਹਾ ਹੀ ਆ, ਤੁਸੀਂ ਨੋਟ ਕਰ ਲਿਓ ਵੀ ਬੇਸ ਕਲਰ ਇਹਦਾ ਕਿਹੜਾ, ਠੀਕ ਹੈ ਜੀ। ਵਿੱਚ ਪੀਚੀ ਤੇ ਜਾਮਨੀ ਜਿਹੀ ਲਾਈਟ ਜਿਹੀ ਇਹਦੀ ਹੈਗੀ ਆ ਪ੍ਰਿੰਟਿੰਗ ਹੈਗੀ ਆ, ਅਨਡਿਫਾਈਨਡ ਜਿਹਾ ਫਲਾਵਰ ਨੇ, ਬਹੁਤ ਹੀ ਸੋਹਣਾ ਜਿਹਾ ਸੂਟ ਬਣ ਕੇ ਰੈਡੀ ਹੋ ਜਾਣਾ ਕੋਟਰਾਈ ਦੇ ਵਿੱਚ।
ਜਿਹੜਾ ਹੈਗਾ ਜੀ, ਇਹ ਵਾਲੀ ਪ੍ਰਿੰਟਿੰਗ ਆ ਗਈ ਆਪਣੇ ਕੋਲੇ। ਇਹ ਘੁਲੀ ਮਿਲੀ ਜਿਹੀ ਪ੍ਰਿੰਟਿੰਗ ਆ, ਬਸ ਜਿਹੜਾ ਇੱਕ ਇਹ ਕਲਰ ਇਹਦੇ ਵਿੱਚ ਦਿਖ ਰਿਹਾ, ਵਾਈਨ ਜਿਹਾ ਕਲਰ, ਉਹਨੇ ਇਸ ਸੂਟ ਨੂੰ ਬਹੁਤ ਹੀ ਹਨਾ ਵਧੀਆ ਲੁੱਕ ਦੇ ਦਿੱਤੀ ਆ। ਤੇ ਕੋਟਰਾਈ ਫੈਬਰਿਕ ਆ। ਇਹਦੇ ਵਿੱਚੋਂ ਜੇ ਤੁਸੀਂ ਕੱਲੀ ਸ਼ਰਟ ਲੈਣੀ ਆ, ਉਹ ਵੀ ਲੈ ਸਕਦੇ ਹੋ, ਪਰ ਉਹਦੇ ਲਈ ਤੁਹਾਨੂੰ ਜਿਹੜੀ ਸ਼ਿਪਿੰਗ ਆ ਉਹ ਐਕਸਟਰਾ ਦੇਣੀ ਪਊਗੀ। 50 ਰੁਪਏ ਸ਼ਿਪਿੰਗ ਦੇ ਕੇ ਪੂਰਾ ਸੂਟ ਤੁਸੀਂ ਨਹੀਂ ਲੈਣਾ ਤਾਂ ਕੱਲੀ ਸ਼ਰਟ ਮੰਗਵਾ ਸਕਦੇ ਹੋ, ਪਰ ਸਾਡੇ ਕੋਲ ਪਲੇਨ ਫੈਬਰਿਕ ਨਹੀਂ ਹੋਊਗਾ ਬਾਟਮ ਦੇ ਲਈ, ਠੀਕ ਆ। ਕੱਲੀ ਸ਼ਰਟ ਅਸੀਂ ਤੁਹਾਨੂੰ ਦੇ ਦਾਂਗੇ ਤੇ ਉਹਦੇ ਲਈ ਤੁਸੀਂ 50 ਰੁਪਏ ਐਕਸਟਰਾ ਸ਼ਿਪਿੰਗ ਦੇ ਪੇ ਕਰਨੇ ਆ। ਜਿਸ ਤਰ੍ਹਾਂ ਇਹ ਪੂਰਾ ਸੂਟ ਹੈਗਾ 1470 ਦਾ ਤੇ ਤੁਸੀਂ 735 ਪਲੱਸ 50 ਰੁਪਏ ਸ਼ਿਪਿੰਗ, 785 ਰੁਪਏ ਦੇ ਵਿੱਚ ਤੁਸੀਂ ਇਕੱਲੀ ਸ਼ਰਟ ਪੀਸ ਵੀ ਲੈ ਸਕਦੇ ਹੋ, ਠੀਕ ਆ ਜੀ। ਨੈਕਸਟ ਆ ਗਿਆ, ਇਹ ਹੁਣ ਆਪਣੇ ਚੈੱਕ ਪ੍ਰਿੰਟ ਸ਼ੁਰੂ ਹੋ ਗਿਆ ਹੈ। ਇਹ ਵੀ ਕੋਟਰਾਈ ਆ, ਠੀਕ ਆ ਜੀ। ਦੇਖੋ, ਬਿਲਕੁਲ ਕੋਟਰਾਈ ਆ, ਪਲੇਨ ਸੌਫਟ ਹਨਾ, ਬਿਲਕੁਲ ਵੀ ਖੜੋਤ ਜਿਹੀ ਵਾਲੀ, ਚੁੱਭਣ ਵਾਲੀ ਨਹੀਂ ਹੈਗੀ, ਕਾਟਨ ਕੋਟਰਾਈ ਆ। ਤੇ ਇਹ ਹੈਗਾ ਇਹਦਾ ਪ੍ਰਿੰਟ ਹੈਗਾ ਚੈੱਕ ਦੇ ਵਿੱਚ ਹਨਾ, ਤੁਸੀਂ ਕਲਰ ਨੋਟ ਕਰ ਲਓ। ਤੇ ਇਹਨਾਂ ਦੇ ਵਿੱਚੋਂ ਤੁਸੀਂ ਸ਼ਰਟ ਦੇ ਲਈ ਵੀ ਲੈ ਸਕਦੇ ਹੋ ਕਿਸੇ ਵੀ ਕੋਟਰਾਈ ਦੇ ਫੈਬਰਿਕ ਵਿੱਚੋਂ। ਤੇ 735 ਪਲੱਸ 50 ਰੁਪਏ ਸ਼ਿਪਿੰਗ ਦੇ ਵਿੱਚ ਅਸੀਂ ਤੁਹਾਨੂੰ ਕੱਲੀ ਸ਼ਰਟ ਵੀ ਭੇਜ ਦਾਂਗੇ। ਨੈਕਸਟ ਚੈੱਕ ਦੇ ਵਿੱਚ ਆਪਣਾ ਇਹ ਵਾਲਾ ਆ ਗਿਆ ਜੀ, ਗ੍ਰੇ ਗ੍ਰੇ ਜਿਹਾ ਬੇਸ ਆ ਤੇ ਉਹਦੇ ਉੱਪਰ ਸਕਿਨ ਜੇ ਚੈੱਕ ਜਿਹੜੇ ਹਨਾ ਬਣੇ ਹੋਏ ਨੇ। ਤੇ ਇਹ ਵੀ ਆਪਣੀ ਕੋਟਰਾਈ ਦੇ ਵਿੱਚ ਹੀ ਆ ਤੇ ਚੈੱਕ ਦੇ ਵਿੱਚ ਸੈਕੰਡ ਡਿਜ਼ਾਈਨ ਆ ਗਿਆ। ਥਰਡ ਆ ਗਿਆ, ਇਹ ਵੀ ਚੈੱਕ ਦੇ ਵਿੱਚ ਹੀ ਆ ਕੋਟਰਾਈ। ਆ ਦੇਖੋ, ਇਹ ਹੈਗੇ ਆਪਣੇ ਚੈੱਕ ਦੇ ਵਿੱਚ ਥਰਡ ਡਿਜ਼ਾਈਨ ਹਨਾ। 19 ਨੰਬਰ ਸੂਟ ਹੋ ਗਿਆ ਅੱਜ ਦੀ ਵੀਡੀਓ ਦਾ। ਕੋਟਰਾਈ ਫੈਬਰਿਕ ਆ, ਰਾਮਟੈਕਸ ਬ੍ਰਾਂਡ ਆ। ਕੱਲੀ ਸ਼ਰਟ ਵੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ, ਪਰ ਸਲਵਾਰ ਦਾ ਫੈਬਰਿਕ ਸਾਡੇ ਕੋਲੋਂ ਪਲੇਨ ਨਹੀਂ ਮਿਲੂਗਾ। ਨੈਕਸਟ ਆ ਗਿਆ ਜੀ ਆਪਣੇ ਕੋਲੇ ਇਹ ਵਾਲਾ। ਦੇਖੋ ਜੀ, ਖਿੜਮਾ ਖਿੜਮਾ ਪ੍ਰਿੰਟ ਆ ਜੀ, ਨੇਵੀ ਬਲੂ ਕਲਰ ਬੇਸ ਲੱਗ ਰਿਹਾ, ਉਹਦੇ ਉੱਪਰ ਜਿਹੜੀ ਪਿੰਕ ਜਿਹੇ ਕਲਰ ਦੀ, ਤਰਬੂਜੀਆ ਪਿੰਕ ਕਲਰ ਦੀ ਪ੍ਰਿੰਟਿੰਗ ਆ, ਉਹਨੇ ਇਸ ਸੂਟ ਨੂੰ ਬਹੁਤ ਹੀ ਸੋਹਣੀ ਦਿੱਖ ਦਿੱਤੀ ਆ। ਤੇ ਕੋਟਰਾਈ ਫੈਬਰਿਕ ਆ। ਸੂਟ ਨੰਬਰ ਹੈਗਾ ਅੱਜ ਦੀ ਵੀਡੀਓ ਦਾ 20 ਨੰਬਰ। ਨੈਕਸਟ ਆ ਗਿਆ ਜੀ ਅੰਬੀ ਪ੍ਰਿੰਟ, ਜਿਹੜਾ ਕਿ ਹਮੇਸ਼ਾ ਹੀ ਬਹੁਤ ਪਸੰਦ ਕੀਤਾ ਜਾਂਦਾ। ਤੇ ਇਹਦੇ ਵਿੱਚ ਨਿਓਨ ਗ੍ਰੀਨ ਕਲਰ ਜਿਹੜਾ ਹੁੰਦਾ, ਨਿਓਨ ਗ੍ਰੀਨ ਕਲਰ ਹੁੰਦਾ, ਉਹ ਵਾਲਾ ਇਹਦਾ ਬੇਸ ਆ ਤੇ ਉੱਪਰ ਛੋਟੀ ਛੋਟੀ ਅੰਬੀ ਜਿਹੀ ਦੀ ਪ੍ਰਿੰਟਿੰਗ ਆ। ਕੋਟਰਾਈ ਫੈਬਰਿਕ, ਪ੍ਰਾਈਸ ਹੈਗੀ ਆ, ਫੁੱਲ ਸੂਟ ਹੈਗਾ 1470 ਰੁਪਏ ਦਾ। ਜੇ ਤੁਸੀਂ ਸ਼ਰਟ ਲੈਂਦੇ ਹੋ ਤਾਂ 735 ਪਲੱਸ 50 ਰੁਪਏ ਸ਼ਿਪਿੰਗ ਦੇ ਤੁਸੀਂ ਪੇ ਕਰਨੇ ਆ। ਇਹਦੇ ਵਿੱਚ ਨੈਕਸਟ ਕਲਰ ਆ ਗਿਆ, ਗੇਰੂਆ ਰੈੱਡ ਜਿਹਾ ਕਲਰ ਆ ਜੀ। ਸੇਮ ਪ੍ਰਿੰਟਿੰਗ ਆ ਤੇ ਕਲਰ ਹੈਗਾ ਗੇਰੂਆ ਰੈੱਡ ਜਿਹੇ ਟਾਈਪ ਦਾ ਕਲਰ ਆ। ਇਹਦੇ ਵਿੱਚ ਵੀ ਤੁਸੀਂ ਕੱਲੀ ਸ਼ਰਟ ਵੀ ਲੈ ਸਕਦੇ ਹੋ, ਪੂਰਾ ਸੂਟ ਲੈਣਾ ਚਾਹੋ ਤਾਂ ਅਸੀਂ ਪੂਰਾ ਸੂਟ ਵੀ ਤੁਹਾਨੂੰ ਭੇਜ ਦਾਂਗੇ, ਠੀਕ ਹੈ ਜੀ। ਨੈਕਸਟ ਜਿਹੜਾ ਆ ਗਿਆ ਇਹਦੇ ਵਿੱਚ, ਲਓ ਜੀ, ਇਹ ਵੀ ਬਹੁਤ ਹੀ ਪਿਆਰੀ ਕਲਰ ਅਤੇ ਪ੍ਰਿੰਟਿੰਗ ਆ ਇਸ ਸੂਟ ਦੀ ਵੀ। ਕੋਟਰਾਈ ਫੈਬਰਿਕ, ਕਲਰ ਪ੍ਰਿੰਟਿੰਗ ਬਹੁਤ ਹੀ ਪਿਆਰੀ ਆ ਤੇ ਇਹ ਵੀ ਤੁਹਾਨੂੰ ਹਨਾ 1470 ਦੇ ਵਿੱਚ ਹੀ ਮਿਲਣਾ। ਉਸ ਤੋਂ ਬਾਅਦ ਫਿਰ ਬਲੈਕ ਬੇਸ ਦੇ ਵਿੱਚ ਹੀ ਆ ਗਿਆ ਜੀ।
ਇਹ ਹੈਗਾ ਕੋਟਰਾਈ ਦਾ ਆਪਣਾ ਲਾਸਟ ਸੂਟ। ਅੱਜ ਦੀ ਵੀਡੀਓ ਵਿੱਚ ਕੋਟਰਾਈ ਫੈਬਰਿਕ ਦਾ ਲਾਸਟ ਸੂਟ ਆ ਤੇ ਕਲਰ ਬਲੈਕ ਆ, ਉੱਪਰ ਸਕਿਨ ਪੀਚ ਜਿਹੀ ਇਹਦੀ ਪ੍ਰਿੰਟਿੰਗ ਆ ਤੇ ਬਹੁਤ ਹੀ ਹਰ ਏਜ ਗਰੁੱਪ ਨੂੰ ਸੂਟ ਕਰਨ ਵਾਲਾ ਸੂਟ ਆ, ਬਹੁਤ ਹੀ ਪਿਆਰਾ। ਤੇ ਇਹ ਹੋ ਗਿਆ ਕੋਟਰਾਈ ਦੇ ਵਿੱਚ ਆਪਣਾ ਲਾਸਟ ਸੂਟ। ਹੁਣ ਆਪਾਂ ਦੇਖਦੇ ਹਾਂ ਜੈ ਵਿਜੇ ਬ੍ਰਾਂਡ ਕਰਦੇ ਹਾਂ ਅੱਜ ਦੀ ਵੀਡੀਓ ਦਾ ਨੈਕਸਟ ਸੂਟ। ਇਹ ਹੈਗਾ ਜੈ ਵਿਜੇ ਬ੍ਰਾਂਡ ਦਾ, ਹਨਾ। ਇਹਦਾ ਦੇਖਣ ਨੂੰ ਜਿਹੜਾ ਹੈਗਾ, ਜਿਹੜੀ ਇਹਦੀ ਲਿਸ਼ਕ ਆ, ਹਨਾ, ਚਮਕ ਆ, ਉਹ ਤਾਂ ਇਹਨੂੰ ਕਰੇਪ ਲੱਗ ਰਿਹਾ ਸਾਨੂੰ ਤਾਂ ਦੇਖਣ ਨੂੰ, ਪਰ ਹੈ ਇਹ ਮੋਡਾਲ ਦੇ ਉੱਪਰ ਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਇਹਦਾ ਘੇਰੇ ਦੇ ਉੱਪਰ ਦੇਖੋ, ਇਸ ਤਰ੍ਹਾਂ ਬਿਲਕੁਲ ਸੌਫਟ ਜਿਹੜਾ ਹੈਗਾ ਬਰੋਕੇਟ ਦਾ ਪੀਸ ਲੱਗਿਆ ਹੋਇਆ, ਉਹਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਆ ਬਿਲਕੁਲ ਸੌਫਟ, ਤੇ ਨੀਚੇ ਸਕੈਲਪਿੰਗ ਆ ਗਈ। ਉਸ ਤੋਂ ਬਾਅਦ ਫਿਰ ਇਹਨੂੰ ਆਹ ਬਾਰਡਰ ਦੇ ਉੱਪਰ ਇਸ ਤਰ੍ਹਾਂ ਵਰਕ ਕਰਕੇ ਨਾਲ ਅਟੈਚ ਕੀਤਾ ਹੋਇਆ। ਉਹ ਤੋਂ ਬਾਅਦ ਜਿਹੜੀ ਇਹ ਤੁਹਾਨੂੰ ਸਿਲਵਰ ਕਲਰ ਦੀ ਦਿਖ ਰਹੀ ਆ, ਇਹ ਸਾਰੀ ਬੁਣਤੀ ਦੇ ਵਿੱਚ ਆ, ਬਰੋਕੇਟ ਜਿਹੜੀ ਆਪਾਂ ਕਹਿੰਦੇ ਆ, ਰੇਸ਼ਮੀ ਬੁਣਤੀ ਆ। ਇਹ ਤੁਹਾਨੂੰ ਪੂਰੀ ਸ਼ਰਟ ਦੇ ਸਿਲਵਰ ਤੇ ਗੋਲਡਨ ਦੋ ਕਲਰ ਦੇ ਵਿੱਚ ਮਿਲੂਗੀ, ਬੈਕ ਫਰੰਟ ਸੇਮ ਹੋਊਗੀ ਇਹ ਵਾਲੀ ਬੁਣਤੀ, ਠੀਕ ਆ ਜੀ। ਦੇਖੋ, ਇਹ ਹੋ ਗਿਆ ਤੇ ਉੱਪਰ ਆ ਪੱਟੀ ਆ ਗਈ, ਇਹ ਵੀ ਪੈਚ ਲੱਗਿਆ ਹੋਇਆ, ਇਹ ਵੀ ਸਾਰੀ ਬਰੋਕੇਟ ਦੇ ਵਿੱਚ ਆ। ਇੱਧਰ ਆ ਗਈ ਇਹਦੀ ਬਾਹਾਂ ਦੇ ਲਈ ਵੀ ਆਪਾਂ ਨੂੰ ਸੇਮ ਬਰੋਕੇਟ ਦਾ ਉਹ ਬਾਰਡਰ ਦਿੱਤਾ ਹੋਇਆ, ਜਿਹੜਾ ਤੁਸੀਂ ਆਪਣੀ ਬਾਂਹ ਦੇ ਅੱਗੇ ਲਗਾ ਸਕਦੇ ਹੋ ਤੇ ਬੈਕ ਘੇਰੇ ਦੇ ਲਈ ਨਹੀਂ ਹੈਗਾ। ਮਤਲਬ ਸ਼ਰਟ ਹੋ ਗਈ ਮੋਡਾਲ ਦੀ, ਜਿਹੜੀ ਕਿ ਬਰੋਕੇਟ ਦੇ ਨਾਲ ਉਹਦੀ ਡਿਜ਼ਾਈਨਿੰਗ ਕੀਤੀ ਹੋਈ ਆ ਤੇ ਬਰੋਕੇਟ ਬੁਣਤੀ ਉਹਦੇ ਵਿੱਚ ਹੈਗੀ ਆ, ਬੈਕ ਅਤੇ ਫਰੰਟ ਤੁਹਾਨੂੰ ਦੋਨੋਂ ਸਾਈਡ ਤੇ ਮਿਲੂਗੀ। ਉਸ ਤੋਂ ਬਾਅਦ ਡਿਜ਼ਾਈਨਿੰਗ ਲਈ ਤੁਹਾਨੂੰ ਇਹਦੇ ਨਾਲ ਬਟਨ ਵੀ ਮਿਲਣਗੇ। ਬਾਟਮ ਜਿਹੜੀ ਆ ਗਈ ਇਹਦੀ ਮੋਡਾਲ ਦੀ ਆ, ਉਹਦੇ ਤੇ ਵੀ ਡਿਜ਼ਾਈਨਿੰਗ ਕੀਤੀ ਕਰਾਈ ਮਿਲਣੀ ਆ ਤੁਹਾਨੂੰ। ਇਹ ਵਾਲੀ ਡਿਜ਼ਾਈਨਿੰਗ ਇਹਦੀ ਬਾਟਮ ਤੇ ਹੋਊਗੀ, ਠੀਕ ਹੈ ਜੀ। ਇਹਦੇ ਨਾਲ ਤੁਹਾਨੂੰ ਜਿਹੜਾ ਦੁਪੱਟਾ ਮਿਲਣਾ, ਉਹ ਚਿਨੌਨ ਦਾ ਦੁਪੱਟਾ। ਦੇਖੋ ਜੀ, ਇਹ ਵਾਲੀ ਜਿਹੜੀ ਹੈਗੀ ਆ ਉਹਦੀ ਪ੍ਰਿੰਟਿੰਗ ਨੋਟ ਕਰ ਲਓ। ਲਓ ਜੀ, ਇਹ ਵਾਲਾ ਇਹਦਾ ਦੁਪੱਟਾ ਹੈਗਾ ਤੇ ਉਹਦੇ ਕੰਨੀਆਂ ਦੇ ਉੱਪਰ ਜਿਹੜੇ ਹੈਗੇ ਲੜ ਨੇ, ਉਹਦੇ ਉੱਪਰ ਇਸ ਤਰ੍ਹਾਂ ਕਲਰਫੁਲ ਟੈਸਲਸ ਲੱਗੇ ਹੋਏ ਆ ਤੇ ਫੋਰ ਸਾਈਡ ਬਰੀਕ ਬਰੀਕ ਗੋਟਾ ਲੇਸ ਲੱਗੀ ਹੋਈ ਆ, ਠੀਕ ਹੈ ਜੀ। ਜੈ ਵਿਜੇ ਬ੍ਰਾਂਡ ਆ। ਬਣ ਕੇ ਸੂਟ ਨੇ ਗਰਲਿਸ਼ ਲੁੱਕ ਦਾ ਸੂਟ ਬਹੁਤ ਸੋਹਣਾ ਬਣ ਕੇ ਰੈਡੀ ਹੋ ਜਾਣਾ। ਇਹ ਇਹਦੀ ਲੁੱਕ ਆਉਣੀ ਆ ਆਪਣੀ ਬਣਨ ਤੋਂ ਬਾਅਦ। ਲਓ ਜੀ, ਇਹ ਵਾਲੀ ਲੁੱਕ ਆ ਜੂਗੀ ਇਹ ਵਾਲੇ ਸੂਟ ਦੀ ਤੇ ਪ੍ਰਾਈਸ ਇਹਦੀ ਹੈਗੀ ਆ 2790 ਰੁਪਏ ਦੇ ਵਿੱਚ ਇਹ ਸੂਟ ਤੁਹਾਡੇ ਘਰੇ ਪਹੁੰਚ ਜਾਣਾ। ਜੈ ਵਿਜੇ ਬ੍ਰਾਂਡ ਬਿਲਕੁਲ ਰੈਡੀ ਆ, ਬਾਟਮ ਤੇ ਵੀ ਵਰਕ ਆ ਤੇ ਸ਼ਰਟ ਵੀ ਰੈਡੀ ਆ, ਦੁਪੱਟਾ ਵੀ ਰੈਡੀ ਆ। ਪ੍ਰਾਈਸ ਹੈਗੀ ਆ ਸਿਰਫ 2790 ਰੁਪਏ। ਹੁਣ ਆਪਾਂ ਇਹਦੇ ਕਲਰ ਦੇਖਦੇ ਆ, ਥੋੜੀ ਬਹੁਤੀ 19-21 ਡਿਜ਼ਾਈਨਿੰਗ ਦਾ ਫਰਕ ਹੋਊਗਾ। ਨੈਕਸਟ ਕਲਰ ਹੈਗਾ ਪੈਟਰੋਲ ਬਲੂ ਜਿਹਾ ਕਲਰ ਆ, ਬਹੁਤ ਪਿਆਰਾ। ਇਹ ਇਹਦੀ ਬਾਟਮ ਆ ਗਈ ਤੇ ਆਹ ਵਾਲੀ ਆ ਗਈ ਇਹਦੀ ਸ਼ਰਟ ਦੀ ਡਿਜ਼ਾਈਨਿੰਗ। ਥੋੜੀ ਜਿਹੀ ਪ੍ਰਿੰਟਿੰਗ ਚੇਂਜ ਹੋਊਗੀ, ਉਹ ਤੁਸੀਂ ਨੋਟ ਕਰ ਲਓ, ਬਾਕੀ ਡਿਜ਼ਾਈਨਿੰਗ ਸੇਮ ਹੋਊਗੀ। ਬਰੋਕੇਟ ਵਰਕ ਇਸ ਤਰ੍ਹਾਂ ਘੇਰੇ ਤੇ ਹੋਊਗਾ, ਬਾਹਾਂ ਤੇ ਹੋਊਗਾ ਤੇ ਬਟਨਸ ਨਾਲ ਹੋਣਗੇ। ਦੁਪੱਟਾ ਆਪਾਂ ਇਹਦਾ ਵੀ ਖੋਲ ਕੇ ਦੇਖ ਲੈਂਦੇ ਆ ਵੀ ਸੇਮ ਆ ਜਾਂ ਡਿਜ਼ਾਈਨਿੰਗ ਚੇਂਜ ਆ, ਠੀਕ ਆ। ਪਹਿਲਾਂ ਆਪਾਂ ਹਾਫ ਦੁਪੱਟਾ ਖੋਲਦੇ ਆ, ਉਸ ਤੋਂ ਬਾਅਦ ਲਓ ਜੀ, ਇਹ ਵਾਲਾ ਇਹਦਾ ਦੁਪੱਟਾ ਹੋਊਗਾ। ਮੈਨੂੰ ਤਾਂ ਲੱਗਦਾ ਵੀ ਸੇਮ ਹੀ ਡਿਜ਼ਾਈਨਿੰਗ ਆ, ਬਾਕੀ ਚਲੋ ਆਪਾਂ ਹਾਫ ਹਾਫ ਦੁਪੱਟਾ ਸਾਰਾ ਖੋਲ ਲਾਂਗੇ। ਪ੍ਰਾਈਸ ਇਹਦੀ ਵੀ ਮਿਲਣੀ ਆ 2790 ਰੁਪਏ। ਨੈਕਸਟ ਇਹਦੇ ਵਿੱਚ ਕਲਰ ਆ ਗਿਆ ਜੀ, ਸੁੱਕੀ ਮਹਿੰਦੀ ਵਰਗਾ ਕਲਰ ਆ। ਇਹ ਵਾਲਾ ਇਹਦਾ ਆ ਜਾਊਗਾ ਬਾਟਮ ਦੀ ਡਿਜ਼ਾਈਨਿੰਗ। ਲਓ ਜੀ, ਇਹ ਇਹਦਾ ਬਾਟਮ ਆ ਗਿਆ ਤੇ ਬਾਟਮ ਤੋਂ ਬਾਅਦ ਲਓ ਜੀ, ਸ਼ਰਟ ਦੀ ਡਿਜ਼ਾਈਨਿੰਗ ਤੁਸੀਂ ਨੋਟ ਕਰ ਲਓ। ਇਹ ਵਾਲੀ ਇਹਦੀ ਸ਼ਰਟ ਆ ਗਈ, ਠੀਕ ਹੈ ਜੀ। ਬਰੋਕੇਟ ਬੁਣਤੀ ਮਿਲਣੀ ਆ, ਬੈਕ ਫਰੰਟ ਮਿਲਣੀ ਆ, ਘੇਰਾ ਵੀ ਰੈਡੀ ਆ, ਬਾਹਾਂ ਦੇ ਲਈ ਵੀ ਬਰੋਕੇਟ ਦਾ ਵਰਕ ਹੈ ਨਾ ਰੈਡੀ ਆ। ਤੇ ਦੁਪੱਟੇ ਤਕਰੀਬਨ ਸੇਮ ਹੀ ਨੇ, ਫਿਰ ਵੀ ਮੈਂ ਤੁਹਾਨੂੰ ਥੋੜਾ ਥੋੜਾ ਖੋਲ ਕੇ ਦਿਖਾ ਦਿੰਦੀ ਆ। ਇਹ ਵਾਲਾ ਇਹਦਾ ਆ ਗਿਆ ਦੁਪੱਟਾ, ਠੀਕ ਆ। ਹਾਫ ਖੋਲਿਆ ਤੇ ਦੂਜੀ ਸਾਈਡ ਵੀ। ਲਓ ਜੀ, ਇਹ ਵਾਲੀ ਆ ਜੂ। ਜੈ ਵਿਜੇ ਬ੍ਰਾਂਡ, ਰੈਡੀ ਸੂਟ, ਪ੍ਰਾਈਸ ਹੈਗੀ ਆ ਸਿਰਫ 2790 ਰੁਪਏ। ਨੈਕਸਟ ਇਹਦੇ ਵਿੱਚ ਆ ਗਿਆ ਜੀ ਚਾਕਲੇਟ ਜਿਹਾ ਕਲਰ ਆ। ਇਹ ਵਾਲੀ ਆ ਗਈ ਬਾਟਮ, ਦੇਖੋ ਜੀ। ਨੈਕਸਟ ਆ ਗਿਆ ਜੀ ਇਹਦੀ ਸ਼ਰਟ। ਲਓ ਜੀ, ਇਹ ਵਾਲੀ ਇਹਦੀ ਆ ਗਈ ਪ੍ਰਿੰਟਿੰਗ ਸ਼ਰਟ ਦੀ, ਹਨਾ। ਬਾਕੀ ਤਾਂ ਤਕਰੀਬਨ ਸੇਮ ਚੀਜ਼ ਹੀ ਆ, ਪਰ ਪ੍ਰਿੰਟਿੰਗ ਥੋੜੀ ਬਹੁਤੀ ਚੇਂਜ ਆ। ਬਰੋਕੇਟ ਬੁਣਤੀ ਵੀ ਉਵੇਂ ਮਿਲਣੀ ਆ ਤੇ ਆਹ ਜਿਹੜੀ ਪ੍ਰਿੰਟਿੰਗ ਆ ਸਿਰਫ ਇਹ ਥੋੜੀ ਚੇਂਜ ਹੋਊਗੀ, ਹਨਾ। ਤੇ ਇਹ ਵਾਲਾ ਆ ਗਿਆ ਇਹਦਾ ਦੁਪੱਟਾ, ਹਾਂਜੀ, ਠੀਕ ਹੈ ਜੀ। ਇਹ ਵਾਲਾ ਇਹਦਾ ਦੁਪੱਟਾ ਹਾਫ ਖੋਲਿਆ, ਹਾਫ ਇਹਦਾ ਹੈਗਾ। ਲਓ ਜੀ, ਇਹ ਵਾਲਾ, ਠੀਕ ਹੈ। ਨੈਕਸਟ ਆ ਗਿਆ ਇਹਦਾ, ਲਓ ਜੀ, ਗ੍ਰੇ ਕਲਰ। ਇਹ ਆ ਗਈ ਬਾਟਮ ਗ੍ਰੇ ਕਲਰ ਦੀ ਤੇ ਸ਼ਰਟ ਇਹਦੀ ਹੈਗੀ ਆ, ਆਹ ਵਾਲੀ ਆ ਗਈ ਸ਼ਰਟ। ਸੇਮ ਪ੍ਰਿੰਟਿੰਗ, ਜਿਹੜੀ ਬਰੋਕੇਟ ਬੁਣਤੀ ਹੈ ਇਹਨੇ ਇਹਨੂੰ ਬਹੁਤ ਹੀ ਸੋਹਣਾ ਹੀ ਲੁੱਕ ਦਿੱਤੀ ਹੈ ਸੂਟ ਨੂੰ। ਤੇ ਇਹ ਵਾਲਾ ਆ ਗਿਆ ਇਹਦਾ ਦੁਪੱਟਾ, ਲਓ ਜੀ। ਨੈਕਸਟ ਆ ਗਿਆ ਬਲੈਕ, ਹਾਂਜੀ, ਆ ਲਓ ਜੀ, ਇਹ ਵਾਲਾ ਆ ਗਿਆ ਨੈਕਸਟ ਲਾਸਟ ਜੈ ਵਿਜੇ ਬ੍ਰਾਂਡ ਦਾ। ਲਓ ਜੀ, ਇਹ ਵਾਲਾ ਜੈ ਵਿਜੇ ਬ੍ਰਾਂਡ ਦਾ ਲਾਸਟ ਸੂਟ ਤੇ ਕਲਰ ਹੈਗਾ ਬਲੈਕ। ਦੁਪੱਟਾ ਆਪਾਂ ਇਹਦਾ ਵੀ ਦੇਖ ਲੈਂਦੇ ਆ ਖੋਲ ਕੇ। ਲਓ ਜੀ, ਇਹ ਵਾਲਾ ਆ ਗਿਆ ਇਹਦਾ ਦੁਪੱਟਾ। ਪ੍ਰਾਈਸ ਹੈਗੀ ਆ 2790 ਰੁਪਏ। ਹੁਣ ਆਪਾਂ ਸ਼ੁਰੂ ਕਰਨ ਲੱਗੇ ਆ ਰਾਖੀ ਬ੍ਰਾਂਡ। ਪਿਛਲੇ 2 ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਰਾਖੀ ਬ੍ਰਾਂਡ ਦੇ ਸੂਟਸ ਦਿੱਤੇ ਨੇ, ਦੋਨੋਂ ਦਿਨ ਤੁਸੀਂ ਬਹੁਤ ਪਸੰਦ ਕੀਤੇ ਨੇ, ਵੀਡੀਓ ਪੈਣ ਸਾਰ ਸੋਲਡ ਆਊਟ ਹੋ ਜਾਂਦੀ ਆ। ਤੇ ਅੱਜ ਆਪਾਂ ਫੇਰ ਤੁਹਾਨੂੰ ਰਾਖੀ ਬ੍ਰਾਂਡ ਦੇ ਰਹੇ ਆ। ਇਹ ਹੈਗਾ ਰਾਖੀ ਬ੍ਰਾਂਡ ਦਾ ਪਸ਼ਮੀਨਾ, ਠੀਕ ਹੈ ਜੀ। ਇਹਨਾਂ ਦਾ ਫੈਬਰਿਕ ਬਹੁਤ ਵਧੀਆ ਹੁੰਦਾ ਤੇ ਪਸ਼ਮੀਨਾ ਵਿਦਆਊਟ ਲਾਈਨਿੰਗ ਬਣ ਜਾਊਗਾ, ਕੋਈ ਬੁਰ ਨਹੀਂ ਆਉਣਾ ਇਹਦੇ ਤੇ, ਤੇ ਬਹੁਤ ਹੀ ਵਧੀਆ ਹਨਾ ਲੁੱਕ ਦੇ ਸੂਟ ਰੈਡੀ ਹੁੰਦੇ ਆ। ਸਭ ਤੋਂ ਪਹਿਲਾਂ ਜਿਹੜਾ ਹੈਗਾ ਘੇਰਾ, ਘੇਰੇ ਦੇ ਉੱਪਰ ਦੇਖੋ ਜੀ ਲੇਸਿਸ ਇਨਸਰਟ ਕਰਕੇ ਹਨਾ, ਇਸ ਤਰ੍ਹਾਂ ਜਿਹੜੀਆਂ ਲੇਸਿਸ ਨੇ ਇਨਸਰਟ ਕੀਤੀਆਂ ਹੋਈਆਂ ਨੇ, ਕਿਸੇ ਪਾਸਿਓਂ ਕੋਈ ਧਾਗਾ ਵੀ ਨਹੀਂ ਨਿਕਲੂਗਾ, ਪੂਰੀ ਤਰ੍ਹਾਂ ਰੈਡੀ ਕੀਤੀਆਂ ਹੋਈਆਂ ਨੇ। ਨੀਚੇ ਤਿੰਨ ਲੇਸਿਸ, ਫਿਰ ਘੇਰੇ ਦੇ ਉੱਪਰ ਇਹ ਲੇਸ, ਉਸ ਤੋਂ ਬਾਅਦ ਇਹਦੇ ਤੇ ਪੈਨਲ ਵਰਕ ਰੈਡੀ ਕੀਤਾ, ਪੈਨਲ ਵਰਕ ਆ ਕਢਾਈ ਦੇ ਵਿੱਚ, ਠੀਕ ਹੈ ਜੀ। ਇਹ ਜਿਹੜੇ ਦੋਨੋਂ ਤੁਹਾਨੂੰ ਦਿਖ ਰਹੇ ਆ ਸਾਈਡਾਂ ਤੇ, ਇਹ ਹੈ ਨਾ ਸੇਮ ਫੈਬਰਿਕ।
ਇਹ ਵਾਲਾ ਫੈਬਰਿਕ ਤੇ ਵਰਕ ਕਰਕੇ ਹੈ ਨਾ, ਨਾਲ ਆ ਸਾਰਾ ਤੁਹਾਨੂੰ ਥ੍ਰੈਡ ਵਰਕ ਦਿਖ ਰਿਹਾ ਪੂਰਾ ਉੱਪਰ ਤੱਕ, ਠੀਕ ਹੈ ਜੀ। ਇਹ ਥ੍ਰੈਡ ਵਰਕ ਆ, ਪਸ਼ਮੀਨੇ ਦੀ ਸ਼ਰਟ ਆ, ਬੈਕ ਸਾਈਡ ਸੇਮ ਪ੍ਰਿੰਟਿੰਗ ਹੋਊਗੀ ਇਸ ਤਰ੍ਹਾਂ। ਤੇ ਜਿਹੜੀ ਇਹਦੀ ਬਾਟਮ ਆ, ਉਹ ਵਾਲੀ ਸੋਲਿਡ ਪਸ਼ਮੀਨਾ ਮਿਲੂਗਾ ਤੁਹਾਨੂੰ ਬਾਟਮ ਦਾ ਜੀ। ਇਹ ਵਾਲਾ ਕਲਰ ਹੋਊਗਾ, ਠੀਕ ਹੈ ਜੀ। ਵਿਦਆਊਟ ਲਾਈਨਿੰਗ ਬਣ ਜੂਗਾ, ਕੋਈ ਬੁਰ ਨਹੀਂ ਆਉਣਾ ਉਹਦੇ ਤੇ, ਕੋਈ ਲੂਈ ਨਹੀਂ ਆਉਣੀ, ਜਿਵੇਂ ਮਰਜ਼ੀ ਤੁਸੀਂ ਪਾਓ ਤੇ ਹੰਡਾਓ। ਤੇ ਇਹਦਾ ਜਿਹੜਾ ਦੁਪੱਟਾ ਹੈਗਾ, ਉਹ ਵਾਲਾ ਆਪਾਂ ਨੂੰ ਮਿਲਣਾ ਪਤਲਾ ਸ਼ਾਲ ਦੁਪੱਟਾ ਜਿਹਨੂੰ ਆਪਾਂ ਕਹਿੰਦੇ ਆ। ਪ੍ਰਿੰਟਿੰਗ ਦੇਖੋ ਉਹਦੀ ਕਿੰਨੀ ਪਿਆਰੀ ਆ, ਬਿਲਕੁਲ ਹੌਲਾ ਸ਼ਾਲ ਦੁਪੱਟਾ। ਸੈਂਟਰ ਦੇ ਵਿੱਚੋਂ ਦੇਖੋ, ਨੇੜਿਓਂ ਫੋਕਸ ਕਰਕੇ ਦਿਖਾਉਂਦੇ ਆ, ਬਿਲਕੁਲ ਸੌਫਟ ਹਨਾ, ਪਿਓਰ ਦੇ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹ ਆ ਸ਼ਾਲ ਆ। ਇਹ ਸੈਲਫ ਪ੍ਰਿੰਟਿੰਗ ਆ ਤੇ ਆਲੇ ਦੁਆਲੇ ਜਿਹੜੀ ਹੈਗੀ ਆ ਸ਼ਰਟ ਦੇ ਨਾਲ ਦੀ ਹੈਗੀ ਆ ਪ੍ਰਿੰਟਿੰਗ ਆ। ਖੁੱਲਾ ਡੁੱਲਾ ਦੁਪੱਟਾ ਮਿਲੂਗਾ ਤੇ ਲੇਸ ਇਹਨੂੰ ਕੋਈ ਨਹੀਂ ਲੱਗੀ ਹੋਈ ਹਨਾ, ਸਿਰਫ ਇੱਕ ਲੇਡੀ ਹੋਈ ਹੋਈ ਆ, ਇਹ ਲੇਡੀ ਕੀਤੀ ਹੋਈ ਮਿਲੂਗੀ ਤੁਹਾਨੂੰ। ਇਹ ਹੈਗਾ ਰਾਖੀ ਬ੍ਰਾਂਡ ਦਾ ਫਰਸਟ ਸੂਟ। ਹਾਂਜੀ, ਪ੍ਰਾਈਸ ਹੈਗੀ ਹੈ ਸੋਹਣੇ ਜਿਹੇ ਸੂਟ ਦੀ 2730 ਰੁਪਏ, ਠੀਕ ਹੈ ਜੀ। ਇਹ ਹੈਗਾ ਰਾਖੀ ਬ੍ਰਾਂਡ ਦਾ ਫਰਸਟ ਸੂਟ। ਇਹਦੇ ਵਿੱਚ ਸੈਕੰਡ ਕਲਰ ਜਿਹੜਾ ਹੈਗਾ ਇਹ ਵਾਲਾ ਆ ਗਿਆ ਜੀ। ਦੇਖੋ, ਕਲਰ ਨੋਟ ਕਰ ਲਓ, ਚੀਜ਼ ਸੇਮ ਆ। ਥੋੜਾ ਜਿਹਾ ਖੋਲ ਕੇ ਮੈਂ ਦਿਖਾ ਦਿੰਦੀ ਆ। ਪੈਨਲ ਦੇ ਵਿੱਚ ਵਰਕ ਹੋਇਆ ਹੋਇਆ। ਲਓ ਜੀ। ਘੇਰਾ ਵਿੱਚ ਇੰਚ ਟੇਪ ਦਿਓ, ਘੇਰਾ ਵੀ ਦੱਸੀ। ਇਹ ਵਾਲਾ ਇਹਦੇ ਚ ਪੈਨਲ 'ਚ ਵਰਕ ਆ, ਠੀਕ ਆ ਜੀ। ਤੇ ਪੂਰਾ ਥਰੂ ਆਊਟ ਹੈ ਨਾ, ਉਹ ਲੌਂਗ ਸ਼ਰਟ ਦੇ ਉੱਪਰ ਲੈਂਥ ਜਾਂਦਾ ਇਹ ਵਰਕ। ਤੇ ਜਿਹੜੀ ਇਹਦੀ ਘੇਰਾ ਜਿਹੜਾ ਹੈਗਾ ਉਹ 27 28 ਇੰਚ ਤੱਕ ਤੁਹਾਡਾ ਰੈਡੀ ਹੋ ਜਾਊਗਾ, ਹੈ ਨਾ। 27 28 ਇੰਚ ਤੱਕ ਜਿਹੜਾ ਘੇਰਾ ਤੁਸੀਂ ਤਿਆਰ ਕਰ ਸਕਦੇ ਹੋ। ਆਹ ਦੁਪੱਟਾ ਉਹਦਾ ਸੇਮ ਹੀ ਆ ਗਿਆ ਜਿਹੜਾ ਆਪਾਂ ਸ਼ਾਲ ਦੁਪੱਟਾ ਪਹਿਲਾਂ ਦੇਖਿਆ, ਇਹ ਵਾਲਾ, ਠੀਕ ਹੈ ਜੀ। ਓਕੇ। ਨੈਕਸਟ ਜਿਹੜਾ ਆ ਗਿਆ ਆਪਣਾ ਇਹਦੇ ਵਿੱਚ ਕਲਰ, ਲਓ ਜੀ, ਮੋਬਿਸ਼ ਦੀ ਟੋਨ ਤੇ ਜਿਹੜਾ ਨੈਕਸਟ ਕਲਰ ਆ। ਲਓ ਜੀ, ਆਹ ਵਾਲਾ ਆ ਗਿਆ ਨੈਕਸਟ ਕਲਰ। ਤੇ ਥੋੜੀ ਜਿਹੀ ਲੁੱਕ ਮੈਂ ਤੁਹਾਨੂੰ ਦਿਖਾ ਦਿੰਨੀ ਆ। ਲਓ ਜੀ, ਆਹ ਵਾਲਾ ਲੁੱਕ ਆਉਣੀ ਹੈ ਜੀ। ਪੂਰੀ ਵਰਕ ਵਾਲੀ ਸ਼ਰਟ ਆ, ਰਾਖੀ ਬ੍ਰਾਂਡ ਆ, ਪਿਓਰ ਦਾ ਸੂਟ ਆ, ਪਸ਼ਮੀਨੇ ਦਾ, ਕੋਈ ਬੁਰ ਨਹੀਂ ਆਉਣਾ ਹੈਗਾ, ਜਿਵੇਂ ਮਰਜ਼ੀ ਪਾਓ ਤੇ ਹੰਡਾਓ। ਤੇ ਪ੍ਰਾਈਸ ਹੈਗੀ ਆ ਸਿਰਫ 2730 ਰੁਪਏ। ਆ ਮਿਲਣਾ ਦੁਪੱਟਾ ਸੇਮ ਇਹਦਾ। 2730 ਰੁਪਏ ਦੇ ਵਿੱਚ ਸੂਟ ਤੁਹਾਡੇ ਘਰੇ ਪਹੁੰਚ ਜਾਣਾ ਜੀ। ਨੈਕਸਟ ਜਿਹੜਾ ਹੈਗਾ ਜੀ, ਇਹ ਵਾਲਾ ਕਲਰ ਆ। ਕਲਰ ਇਹਦੇ ਸਾਰੇ ਬਹੁਤ ਪਿਆਰੇ ਨੇ। ਜੇ ਇੱਕ ਕਲਰ ਨਹੀਂ ਮਿਲਦਾ ਹੈਗਾ ਤਾਂ ਕੋਸ਼ਿਸ਼ ਤਾਂ ਸਾਡੀ ਹੁੰਦੀ ਆ ਵੀ ਸਭ ਦਾ ਜਿਹੜੀ ਹੈਗੀ ਆ ਹਨਾ ਡਿਮਾਂਡ, ਉਹ ਪੂਰੀ ਕੀਤੀ ਜਾਵੇ, ਪਰ ਸੀਜ਼ਨ ਦਾ ਟਾਈਮ ਆ ਗਿਆ, ਕਈ ਵਾਰ ਪਿੱਛੋਂ ਸਾਨੂੰ ਨਹੀਂ ਰੀਸਟਾਕਿੰਗ ਮਿਲਦੀ ਹੈਗੀ। ਤਾਂ ਜੇ ਤੁਹਾਨੂੰ ਇੱਕ ਕਲਰ ਨਹੀਂ ਮਿਲਦਾ ਹੈਗਾ ਤਾਂ ਸਾਰੇ ਕਲਰ ਬਹੁਤ ਪਿਆਰੇ ਨੇ, ਤੁਸੀਂ ਦੂਸਰੇ ਕਲਰ ਤੇ ਸ਼ਿਫਟ ਹੋ ਸਕਦੇ ਹੋ। ਇਹ ਇਸ ਡਿਜ਼ਾਈਨ ਦਾ ਹੈਗਾ ਲਾਸਟ ਸੂਟ ਤੇ ਚੌਥਾ, ਤੇ ਇਹਦਾ ਕਲਰ ਵੀ ਬਹੁਤ ਹੀ ਪਿਆਰਾ। ਲਓ ਜੀ, ਇਹ ਵਾਲਾ ਇਹਦਾ ਹੋ ਗਿਆ ਸੂਟ ਆਪਣਾ। ਪ੍ਰਾਈਸ ਹੈਗੀ 2730 ਰੁਪਏ। ਇੱਕ ਡਿਜ਼ਾਈਨ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ, ਇਹ ਵੀ ਰਾਖੀ ਬ੍ਰਾਂਡ ਦਾ ਹੀ ਆ।
ਇਹਦੇ ਤੇ ਬਾਟਮ ਵਰਕ ਮਿਲੂਗਾ। ਉਹਦੇ ਤੇ ਸ਼ਰਟ ਤੇ ਵਰਕ ਸੀ ਤੇ ਸੇਮ ਚੀਜ਼ ਆ, ਫਰਕ ਸਿਰਫ ਇੰਨਾ, ਉਹਦੇ ਸ਼ਰਟ ਤੇ ਵਰਕ ਸੀ, ਇਹਦੀ ਬਾਟਮ ਤੇ ਵਰਕ ਆ। ਕਲਰ ਦੇਖੋ, ਬਹੁਤ ਹੀ ਪਿਆਰਾ ਜਿਹਾ ਇਹਦਾ ਕਲਰ ਦਿੱਤਾ ਹੋਇਆ ਤੇ ਡਿਫਰੈਂਟ ਜਿਹਾ ਹੀ ਆ, ਨਾ ਸਕਾਈ ਆ ਨਾ ਫਰੋਜ਼ੀ ਆ। ਤੇ ਘੇਰੇ ਦੇ ਉੱਪਰ ਦੇਖੋ ਪਹਿਲਾਂ ਡਿਜ਼ਾਈਨਿੰਗ, ਆਹ ਵਾਲੀ ਡਿਜ਼ਾਈਨਿੰਗ ਕੀਤੀ ਹੋਈ ਆ। ਪਹਿਲਾਂ ਪਲੇਨ ਸ਼ਰਟ ਨਾਲ ਦਾ ਹਨਾ ਫੈਬਰਿਕ ਲਗਾ ਕੇ ਉਹ ਤੇ ਪਿੰਟੈਕਸ ਪਾਇਆ, ਨੀਚੇ ਲੇਸ ਲਗਾਈ ਆ, ਫਿਰ ਲੇਸ ਇਨਸਰਟ ਕਰੀ ਆ, ਫਿਰ ਇੱਕ ਪੈਚ ਘੇਰੇ ਵਾਲ ਦਾ ਆ ਗਿਆ, ਫਿਰ ਇੱਕ ਪਲੇਨ ਆ ਗਿਆ, ਫਿਰ ਪੈਚ ਹਨਾ ਲੇਸਿਸ ਆ ਗਈਆਂ ਤੇ ਪੈਨਲ ਵੀ ਲੇਸਿਸ ਨਾਲ ਤਿਆਰ ਕੀਤਾ ਹੋਇਆ। ਆ ਦੇਖੋ, ਦੋ ਤਰ੍ਹਾਂ ਦੀ ਲੇਸ ਲਾ ਕੇ ਹਨਾ ਪੈਨਲ ਜਿਹੜਾ ਹੈਗਾ ਉਹ ਤਿਆਰ ਕੀਤਾ ਹੋਇਆ। ਤੇ ਬਾਟਮ ਤੇ ਹੁਣ ਸੋਲਿਡ ਪਸ਼ਮੀਨੇ ਦੀ ਤੁਹਾਨੂੰ ਬਾਟਮ ਮਿਲੂਗੀ ਤੇ ਬਾਟਮ ਦੇ ਉੱਪਰ ਤੁਹਾਨੂੰ ਹੁਣ ਮਿਲਣਾ ਵਰਕ। ਦੋਨੋਂ ਡਿਜ਼ਾਈਨ ਸੇਮ ਨੇ, ਪ੍ਰਾਈਸ ਸੇਮ ਆ ਮੈਨੂੰ ਲੱਗਦਾ, ਚੈੱਕ ਕਰਦੇ ਆ। ਤੇ ਸਿਰਫ ਫਰਕ ਹੀ ਆ, ਉਹਦੇ ਸ਼ਰਟ ਤੇ ਵਰਕ ਸੀ ਤੇ ਇਹਦੇ ਬਾਟਮ ਤੇ ਵਰਕ ਆ, ਠੀਕ ਆ। ਇਹਦੀ ਬਾਟਮ ਰੈਡੀ ਕੀਤੀ ਹੋਈ ਆ। ਦੁਪੱਟਾ ਇਹਦੇ ਨਾਲ ਵੀ ਸ਼ਾਲ ਦੁਪੱਟਾ ਹੀ ਆ। ਲਓ ਜੀ, ਸੇਮ ਇਹਦੇ ਨਾਲ ਵੀ ਆ ਪਤਲਾ ਸ਼ਾਲ ਦੁਪੱਟਾ। ਦੇਖੋ, ਪ੍ਰਿੰਟਿੰਗ ਤੁਸੀਂ ਨੋਟ ਕਰ ਲਓ। ਲਓ ਜੀ, ਪ੍ਰਾਈਸ ਇਹਦੀ ਵੀ ਤੁਹਾਨੂੰ ਸੇਮ ਹੀ ਮਿਲਣੀ ਆ, 2730 ਰੁਪਏ। ਦੁਪੱਟੇ ਦੇ ਉੱਪਰ ਦੇਖੋ, ਰਾਖੀ ਬ੍ਰਾਂਡ ਦਾ ਤੁਹਾਨੂੰ ਲੋਗੋ ਵੀ ਮਿਲੂਗਾ ਤੇ ਪ੍ਰਾਈਸ ਮਿਲਣੀ ਆ 2730 ਰੁਪਏ। ਇਹਦੇ ਆਪਾਂ ਹੁਣ ਕਲਰ ਚੈੱਕ ਕਰਦੇ ਆ। ਨੈਕਸਟ ਕਲਰ ਇਹਦੇ ਵਿੱਚ ਮਿਲਣਾ ਪੁਦੀਨੀਆ ਟਾਈਪ ਹਰਾ ਜਿਹਾ ਜਿਹੜਾ ਕਲਰ ਹੁੰਦਾ ਉਹ ਆ। ਤੇ ਆਹ ਵਾਲੀ ਇਹਦੀ ਬਾਟਮ ਤੇ ਵਰਕ ਦੀ ਲੁੱਕ ਆ ਗਈ। ਲਓ ਜੀ, ਦੇਖੋ, ਇਹ ਵਾਲੀ ਲੁੱਕ ਆਉਣੀ ਆ ਬਾਟਮ ਤੇ ਵਰਕ ਦੀ। ਦੇਖੋ, ਪੈਚ ਵਰਕ ਵੀ ਕੀਤਾ ਹੋਇਆ ਤੇ ਨਾਲ ਥ੍ਰੈਡ ਵਰਕ, ਦੋਨੋਂ ਚੀਜ਼ਾਂ ਨੇ, ਪੈਚ ਅਤੇ ਥ੍ਰੈਡ ਵਰਕ, ਠੀਕ ਆ। ਬਹੁਤ ਸਫਾਈ ਦੇ ਨਾਲ ਕੀਤਾ ਹੋਇਆ, ਕੋਈ ਵੀ ਟਾਂਕਾ ਢਿੱਲਾ ਨਹੀਂ ਹੈਗਾ। ਬਹੁਤ ਹੀ ਵਧੀਆ ਕਲਰ ਕੰਬੀਨੇਸ਼ਨ ਲੱਗੇ ਹੋਏ ਨੇ। ਤੇ ਇਹ ਵਾਲੀ ਆ ਗਈ ਸ਼ਰਟ ਆ ਗਈ ਆਪਣੀ ਤੇ ਸੇਮ ਕਲਰ ਦਾ ਸ਼ਾਲ ਦੁਪੱਟਾ ਆ ਗਿਆ। ਲਓ ਜੀ, ਆਹ ਵਾਲਾ ਇਹਦਾ ਸ਼ਾਲ ਦੁਪੱਟਾ। ਨੈਕਸਟ ਇਹਦੇ ਵਿੱਚ ਹੈਗਾ, ਲਓ ਜੀ, ਮਾਊਸ ਗ੍ਰੇ ਜਿਹਾ ਕਲਰ ਆ, ਡਿਫਰੈਂਟ ਜਿਹੀ ਕਲਰ ਆ, ਨਾ ਮਾਊਸ ਆ ਤੇ ਨਾ ਗ੍ਰੇ ਆ, ਬਿਲਕੁਲ ਅਲੱਗ ਜਿਹੀ ਲੁੱਕ ਦਾ ਕਲਰ ਆਹ ਵਾਲਾ ਆ ਗਿਆ। ਦੇਖੋ ਜੀ, ਬਾਟਮ ਦਾ ਵਰਕ ਤੇ ਇਹ ਵਾਲਾ ਆ ਗਿਆ ਸ਼ਰਟ। ਸ਼ਰਟ ਦੇ ਉੱਪਰ ਵੀ ਜਿਹੜੇ ਪਿੰਟੈਕਸ ਵਗੈਰਾ ਪਾ ਕੇ ਰੈਡੀ ਕੀਤਾ ਉਹਨੇ ਸ਼ਰਟ ਨੂੰ ਬਹੁਤ ਹੀ ਹਨਾ। ਕੁਝ ਵੀ ਤੁਸੀਂ ਕਰਵਾਉਣਾ ਨਹੀਂ ਹੈਗਾ ਟੇਲਰ ਤੋਂ, ਸਿਰਫ ਸਟਿਚਿੰਗ ਹੀ ਕਰਾਉਣੀ ਹੈ, ਕਿਉਂਕਿ ਲੇਸਿਸ ਵਗੈਰਾ ਸ਼ਰਟ ਤੇ ਆਲਰੇਡੀ ਲੱਗੀਆਂ ਹੋਈਆਂ ਨੇ ਹਨਾ। ਵਿਦਆਊਟ ਐਨੀ ਡਿਜ਼ਾਈਨਿੰਗ ਤੁਹਾਡਾ ਜਿਹੜਾ ਸੂਟ ਆ ਉਹ ਰੈਡੀ ਹੋ ਜਾਊਗਾ। ਇਹ ਵਾਲਾ ਇਹਦਾ ਆ ਗਿਆ ਦੁਪੱਟਾ, ਠੀਕ ਹੈ। ਖੁੱਲੇ ਡੁੱਲੇ ਦੁਪੱਟੇ ਨੇ, 2.5 ਮੀਟਰ ਲੈਂਥ ਦੇ ਹੋਣਗੇ ਅਪਰੋਕਸੀਮੇਟਲੀ ਤੇ ਪ੍ਰਾਈਸ ਹੈਗੀ 2730 ਰੁਪਏ। ਨੈਕਸਟ ਕਲਰ ਤੇ ਅੱਜ ਦੀ ਵੀਡੀਓ ਦਾ ਲਾਸਟ ਜਿਹੜਾ ਸੂਟ ਹੈਗਾ, ਅਨੀਅਨ ਪਿੰਕ ਜਿਹਾ ਕਲਰ ਆ। ਲਓ ਜੀ, ਇਹ ਵਾਲੀ ਹੋ ਗਈ ਬਾਟਮ ਤੇ ਇਹ ਵਾਲਾ ਆ ਗਿਆ ਸ਼ਰਟ, ਠੀਕ ਆ ਜੀ। ਤੇ ਇਸ ਤਰ੍ਹਾਂ ਬਣਨਾ ਇਹਨੇ ਲੁੱਕ। ਇੱਕ ਮਿੰਟ, ਮੈਂ ਤੁਹਾਨੂੰ ਰੋਕੀ ਮੰਦੀ। ਸੂਟ ਦੀ ਤੁਹਾਡੀ ਇਸ ਤਰ੍ਹਾਂ ਆਉਣੀ ਆ, ਨੀਚੇ ਬਾਟਮ ਤੇ ਵਰਕ ਹੋ ਗਿਆ, ਲੇਸਿਸ ਦੇ ਨਾਲ ਘੇਰਾ ਰੈਡੀ ਹੋ ਗਿਆ ਹਨਾ, ਪਿੰਟੈਕਸ ਪਾ ਕੇ। ਤੇ ਇਹ ਵਾਲਾ ਉਹਦਾ ਆ ਗਿਆ ਸ਼ਾਲ ਦੁਪੱਟਾ ਪਤਲੇ ਵਾਲਾ। ਦੇਖੋ ਫਾਈਨਲ ਲੁੱਕ ਸੂਟ ਦੀ ਬਣ ਕੇ ਕਿੰਨਾ ਪਿਆਰਾ ਲੱਗਣਾ, ਠੀਕ ਆ। ਲਓ, ਇਸ ਤਰ੍ਹਾਂ ਦੀ ਲੁੱਕ ਬਣਨੀ ਆ ਤੇ ਪ੍ਰਾਈਸ ਮਿਲਣੀ ਆ ਤੁਹਾਨੂੰ ਸਿਰਫ 2730 ਰੁਪਏ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਇਹਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਸੰਦ ਕਰੋਗੇ। ਸਾਡੀ ਵੀਡੀਓਜ਼ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰਨਾ ਹਨਾ। ਜੇਕਰ ਤੁਹਾਨੂੰ ਹਨਾ ਕਈ ਵਾਰੀ ਨਹੀਂ ਵੀ ਇਸ ਚੀਜ਼ ਦੀ ਲੋੜ ਹੁੰਦੀ ਤਾਂ ਸ਼ੇਅਰ ਕਰਨ ਦੇ ਨਾਲ ਇਹ ਹੈਗਾ ਕਿਸੇ ਦੂਸਰੇ ਦੀ ਜਿਹੜੀ ਲੋੜ ਆ ਉਹ ਪੂਰੀ ਹੋ ਜਾਂਦੀ ਆ, ਵੀਡੀਓਜ਼ ਜ਼ਿਆਦਾ ਲੋਕਾਂ ਤੱਕ ਪਹੁੰਚ ਜਾਂਦੀ ਆ। ਬਾਕੀ ਆਪਣਾ ਪਿਆਰ ਇਸੇ ਤਰ੍ਹਾਂ ਬਣਾਈ ਰੱਖਿਓ ਤੇ ਆਪਣੀਆਂ ਧੀਆਂ ਭੈਣਾਂ ਦਾ ਖਿਆਲ ਰੱਖਿਓ ਤੇ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰੱਖਿਓ। Thank you ਜੀ।